ਦੋਸਤੋ, ਇੱਕ ਬਹੁਤ ਯਾਰ ਦੁਖਦਾਈ ਘਟਨਾ ਵਾਪਰੀ ਆ ਸਾਡੇ ਇਲਾਕੇ ਦੇ ਵਿੱਚ, ਸਾਡੇ ਬਿਲਕੁਲ ਪਿੰਡਾਂ ਦੇ ਲਾਗੇ ਲਾਗੇ ਦੀ ਗੱਲ ਆ ਯਾਰ। ਦੋ ਬੱਚੇ, ਇੱਕ ਬਾਰਾਂ ਸਾਲ ਦਾ, ਇੱਕ ਸੱਤ ਸਾਲ ਦਾ। ਪਤਾ ਨਹੀਂ ਯਾਰ ਉਹਨੂੰ ਕੋਈ ਕਿਡਨੈਪ ਕਰਕੇ ਲੈ ਗਿਆ ਜਾਂ ਉਹ ਚਲੇ ਗਏ, ਗੁੰਮ ਹੋ ਗਏ ਆ ਯਾਰ। ਬਹੁਤ ਉਹਨਾਂ ਦੇ ਮਾਪੇ ਜਿਹੜੇ ਨਾ ਦੁਖੀ ਆ ਯਾਰ, ਸਾਡੇ ਕੋਲ ਫਰਿਆਦ ਲੈ ਕੇ ਆਏ ਸੀ। ਅਸੀਂ ਇਸ ਚੀਜ਼ ਨੂੰ ਪ੍ਰਾਇਓਰਟੀ ਦਿੱਤੀ ਪਹਿਲਾਂ, ਅਸੀਂ ਕਿਹਾ ਵੀ ਪਹਿਲਾਂ ਇਹ ਕੰਮ ਕਰੀਏ, ਕਿਉਂਕਿ ਘਰ ਬਾਕੀ ਸਾਰੇ ਕੰਮ ਛੱਡ ਕੇ ਯਾਰ ਮੈਂ ਆਇਆ। ਆਹ ਮਾਂ-ਬਾਪ ਆ ਉਹਨਾਂ ਦੇ, ਮੈਂ ਤੁਹਾਨੂੰ ਫੋਟੋਆਂ ਦਿਖਾਉਣਾ ਆ, ਕੈਮਰਾ ਫੋਟੋਆਂ ਦਾ ਮੇਰਾ ਵੀਰ ਲਾਗੇ ਲੈ ਜਾ। ਇੱਕ ਇੱਕ ਦਾ ਨਾਂ ਫਰਜੁਨ ਆ ਤੇ ਇੱਕ ਦਾ ਨਾਂ ਕੀ ਹੈ ਭਾਈ?
ਰਾਕੇਸ਼।
ਰਾਕੇਸ਼। ਇਹ ਭਾਈ ਦਸ ਬਾਰਾਂ ਦਿਨ ਤੋਂ ਗੁੰਮ ਹੋ ਗਏ ਆ। ਇਹਨਾਂ ਨੇ ਭਾਈ ਥਾਣੇ ਗਏ, ਮਤਲਬ ਥਾਣੇ ਪੁਲਿਸ ਵਾਲਿਆਂ ਨੂੰ ਕਿਹਾ, ਪੁਲਿਸ ਵਾਲਿਆਂ ਨੇ ਕਿਹਾ ਵੀ ਅਸੀਂ ਇਹ ਜਦੋਂ ਮਾਂ-ਬਾਪ ਯਾਰ ਮਮਤਾ ਮਮਤਾ ਇੱਕ ਤੁਹਾਨੂੰ ਮੈਂ ਮੇਰੀ ਵੀਰੋ ਗੱਲ ਦੱਸਦਾ, ਪ੍ਰਵਾਸੀ ਮਜ਼ਦੂਰ ਆ, ਇਹ ਨਾ ਦੇਖਿਓ ਗਰੀਬ ਅਮੀਰ ਯਾਰ, ਬੱਚਾ ਬੱਚਾ ਹੀ ਹੁੰਦਾ, ਭਾਵੇਂ ਅਮੀਰ ਦਾ ਹੋਵੇ ਭਾਵੇਂ ਗਰੀਬ ਦਾ ਬੱਚਾ ਹੋਵੇ। ਬੱਚਾ ਤੇ ਦੋਸਤੋ ਕਹਿੰਦੇ ਹੁੰਦੇ ਇੱਕ ਜਾਨਵਰ ਦਾ ਵੀ ਬੱਚਾ ਹੋਵੇ ਉਹਦੇ ਉੱਤੇ ਵੀ ਤਰਸ ਆ ਜਾਂਦਾ। ਪੁਲਿਸ ਵਾਲਿਆਂ ਦੇ ਕੋਲ ਗਏ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਦੋਂ ਬੱਚੇ ਲੱਭ ਜਾਣਗੇ ਨਾ ਉਦੋਂ ਤੁਸੀਂ ਸਾਡੇ ਕੋਲ ਆ ਜਿਓ ਤੇ ਅਸੀਂ ਤੁਹਾਨੂੰ ਦੱਸਾਂਗੇ, ਓਨਾ ਚਿਰ ਤੁਸੀਂ ਵੜਿਓ ਨਾ ਸਾਡੇ ਕੋਲ ਇੱਥੇ, ਜਦੋਂ ਅਸੀਂ ਲੱਭ ਲਾਂਗੇ ਤਾਂ ਕਿੰਨੀ ਮਾੜੀ ਗੱਲ। ਚਲੋ ਮੈਨੂੰ ਇਹ ਨਹੀਂ ਪਤਾ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ ਜਾਂ ਨਹੀਂ ਕਰ ਰਹੀ, ਪਰ ਪੁਲਿਸ ਵਾਸਤੇ ਮਾੜੀ ਗੱਲ। ਕਿੱਦਾਂ ਮਾਂ ਪਿਓ ਟਾਈਮ ਕੱਢਦੇ ਯਾਰ, ਜਿਹੜੇ ਮਾਂ ਪਿਓ ਉਹ ਇਸ ਚੀਜ਼ ਨੂੰ ਸਮਝ ਸਕਦੇ ਆ ਵੀ ਬੱਚਾ ਤਾਂ ਦੋ ਘੰਟੇ ਸੁੱਤਾ ਹੋਵੇ ਕਦੇ ਲਾਪਰਵਾਹ ਹੋ ਜਾਈਏ ਤਾਂ ਨਹੀਂ ਬੰਦੇ ਨੂੰ ਚੈਨ ਆਉਂਦਾ, ਤੇ ਇੰਨੇ ਦਿਨਾਂ ਦੇ ਮਾਂ-ਬਾਪ ਜਿਹੜੇ ਕਿੱਦਾਂ ਬੱਚੇ ਤੋਂ ਬਗੈਰ ਯਾਰ ਰਹਿੰਦੇ ਹੋਣਗੇ। ਮੈਂ ਗੱਲ ਕਰੂੰਗਾ ਚੰਗੇ ਬੰਦਿਆਂ ਨਾਲ, ਪੁਲਿਸ ਕੀ ਕਰ ਰਹੀ ਕੀ ਨਹੀਂ, ਕਿ ਮੈਂ ਪੁਲਿਸ ਦੇ ਉੱਤੇ ਕੋਈ ਮਤਲਬ ਟਿੱਪਣੀ ਨਹੀਂ ਕਰਨਾ ਚਾਹੁੰਦਾ ਹੈਗਾ, ਪਰ ਮੇਰੇ ਵੀਰੋ ਇਸ ਚੀਜ਼ ਨੂੰ ਸੋਚਿਓ ਜਰਾ ਯਾਰ, ਊਚ ਨੀਚ ਨੂੰ ਨਾਲ ਲੈ ਕੇ ਦੇਖਿਓ, ਮਮਤਾ ਦੇ ਉੱਤੇ ਦਿਓ। ਮਮਤਾ ਮਮਤਾ ਹੀ ਹੁੰਦੀ ਆ, ਬੱਚੇ ਦੀ ਮਮਤਾ ਹੁੰਦੀ ਆ, ਮਾਂ ਦੀ ਮਮਤਾ ਹੁੰਦੀ ਆ। ਭੈਣ ਦੇ ਨਾ ਅੱਥਰੂ ਆ ਗਏ ਯਾਰ, ਕੀ ਯਾਰ ਕਹੀਏ ਯਾਰ, ਬਹੁਤ ਦੁਖਦਾਈ ਘਟਨਾ ਆ ਯਾਰ। ਇਸ ਚੀਜ਼ ਨੂੰ ਮੇਰੇ ਵੀਰੋ ਮੈਂ ਹੋਰ ਨਹੀਂ ਤੁਹਾਨੂੰ ਕੁਝ ਕਹਿੰਦਾ, ਕਮੈਂਟ ਕਰਨਾ ਕਰਿਓ, ਨਹੀਂ ਕਰਨਾ ਨਾ ਕਰਿਓ, ਲਾਈਕ ਕਰਨਾ ਕਰਿਓ, ਨਹੀਂ ਕਰਨਾ ਨਾ ਕਰਿਓ, ਪਰ ਮੇਰੀ ਵੀਰੋ ਹੱਥ ਬੰਨ੍ਹ ਕੇ ਬੇਨਤੀ ਆ ਯਾਰ, ਹੱਥ ਬੰਨ੍ਹ ਕੇ ਬੇਨਤੀ ਯਾਰ, ਇਸ ਚੀਜ਼ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਭਾਵੇਂ ਗਰੀਬ ਦੇ ਬੱਚੇ ਭਾਵੇਂ ਅਮੀਰ ਦੇ ਬੱਚੇ ਯਾਰ ਲੱਭ ਜਾਣ। ਵੀਰੋ ਜਿਹੜੇ ਬਾਹਰ ਮੇਰੇ ਵੀਰ ਬੈਠੇ ਆ ਭਾਜੀ ਅੰਮ੍ਰਿਤ ਹੁਣੀ, ਗੁਰਵਿੰਦਰਪਾਲ ਹੁਣੀ, ਰਿੰਕੂ ਭਾਜੀ, ਗਰੁੱਪਾਂ ਦੇ ਵਿੱਚ ਪਾ ਦਿਓ ਯਾਰ ਭਾਜੀ, ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ, ਇਹ ਬੱਚੇ ਜਲਦੀ ਤੋਂ ਜਲਦੀ ਲੱਭ ਜਾਣ ਯਾਰ। ਭੈਣ ਦੀ ਯਾਰ ਅੱਖਾਂ ਦਾ ਦੇਖਿਆ ਨਹੀਂ ਜਾਣ ਡਿਆ ਯਾਰ, ਦੁੱਖ ਹੁੰਦਾ ਯਾਰ। ਭਾਜੀ ਮਿਹਨਤੀ ਆ, ਮੈਂ ਹੱਥ ਬੰਨ੍ਹ ਕੇ ਬੇਨਤੀ ਆ ਭਾਜੀ, ਦੋ ਚੌਂ ਦਿਨਾਂ ਦੇ ਵਿੱਚ ਵਿੱਚ ਜਿਹੜੇ ਬੱਚੇ ਲੱਭ ਜਾਣ, ਕਿਰਪਾ ਕਰੋ ਭਾਜੀ, ਘੁਮਾ ਦਿਓ ਵੀਡੀਓ ਨੂੰ ਭਾਜੀ, ਕਰੋ ਕੋਸ਼ਿਸ਼ ਯਾਰ, ਸ਼ੇਅਰ ਵੱਧ ਤੋਂ ਵੱਧ ਕਰੋ, ਜਿੰਨੀ ਵੱਧ ਤੋਂ ਵੱਧ ਕਰ ਸਕਦੇ ਆ ਨਾ, ਜਲਦੀ ਤੋਂ ਜਲਦੀ ਯਾਰ। ਕਿਸੇ ਨੂੰ ਵੀ ਪਤਾ ਲੱਗਦਾ ਹੈ, ਮੈਂ ਨੰਬਰ ਲਿਖ ਦੂੰਗਾ, ਫੋਟੋਆਂ ਵੀ ਮੈਂ ਪਾ ਦੂੰਗਾ ਅਲੱਗ ਦੇ ਉੱਤੇ, ਕਿ ਉਹ ਚੰਗੀ ਤਰ੍ਹਾਂ ਦੇਖ ਜਾਣਗੇ। ਦੋ ਬੱਚੇ ਹੀ ਆ, ਮੁੰਡੇ ਹੀ ਆ ਦੋਵੇਂ, ਤੇ ਮੈਨੂੰ ਫੋਨ ਕਰਕੇ ਦੱਸਿਓ, ਮੈਨੂੰ ਦੱਸਿਓ ਜਾਂ ਲਾਗੇ ਕਿਸੇ ਥਾਣੇ ਦੇ ਵਿੱਚ ਦੱਸ ਦਿਓ। ਕਰਿਓ ਮੇਰੇ ਵੀਰੋ, ਕਰਿਓ ਪ੍ਰਯਾਸ ਕਰੋ, ਬੱਚੇ ਲੱਭ ਜਾਣ, ਮਾਂ ਦੇ ਬੱਚੇ, ਕਿਸੇ ਪੇ ਦੇ ਬੱਚੇ ਲੱਭ ਜਾਣ। ਧੰਨਵਾਦ।